ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3, 2, 1.
ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਦੇ। ਦੇਖ ਸਕਦੇ ਹੋ ਜੀ ਤੁਸੀਂ ਬਾਹਰਲਾ ਇਸ ਟਾਈਮ ਦਾ ਵਿਊ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਦਾ। ਤੇ ਜੀ ਇੱਥੇ ਆਪਾਂ ਨੂੰ ਇੱਕ ਵੀਰ ਮਿਲਿਆ ਸੀ, ਉਹਨੇ ਆਪਾਂ ਨੂੰ ਕਿਹਾ ਹੈਗਾ ਕਿ ਜੀ ਦਸਤਾਰ ਸਜਾਇਓ। ਸੋ ਜੀ ਪਹਿਲਾਂ ਮੈਂ ਪਹਿਲਾਂ ਭਾਜੀ ਨੂੰ ਕਹਿ ਤਾ ਸੀ। ਸੋ ਜੀ ਮੈਂ ਫਿਰ ਸਫਾਈ ਦੇਣ ਲੱਗ ਗਿਆ ਸੀ। ਦੇਖ ਸਕਦੇ ਹੋ ਜੀ ਤੁਸੀਂ, ਵੀਰ ਜੀ ਬਹੁਤ ਖੁਸ਼ ਹੋਇਆ। ਤੇ ਇੱਕ ਜੀ ਮੈਂ ਤੁਹਾਨੂੰ ਗੱਲ ਕਹਿ ਦੇਵਾਂ, ਵਲੋਗ ਦੇ ਵਿੱਚ ਜੀ ਜਿੱਦਾਂ ਹਲਕੀ ਮੋਟੀ ਆਵਾਜ਼ਾਂ ਨਹੀਂ ਆਉਂਦੀਆਂ ਹੁੰਦੀਆਂ ਹਵਾ ਦੀਆਂ, ਉਹ ਜੀ ਜਿੱਦਾਂ ਹਵਾ ਦੀ ਆਵਾਜ਼ ਹੋ ਗਈ, ਇੱਥੇ ਹੋਰਨ ਬਹੁਤ ਜੀ ਸੀਗੇ, ਉਹ ਆਵਾਜ਼ ਕੱਟਣ ਲਈ ਜੀ ਮੈਂ ਵੀਡੀਓ ਨੂੰ ਐਪ 'ਚ ਪਾ ਕੇ ਤੇ ਵੀਡੀਓ ਦੀ ਸਾਰੀ ਆਵਾਜ਼ ਕੱਟੀ ਸੀ। ਤੇ ਜੀ ਉਸ ਦੇ ਵਿੱਚ ਜਿੱਦਾਂ ਜੀ ਜੇ ਕੋਈ ਬਾਹਰਲੀ ਆਵਾਜ਼ ਵਿੱਚ ਆਉਂਦੀ ਹੋਵੇ ਤੁਹਾਨੂੰ, ਉਹਦੇ ਲਈ ਜੀ ਮੈਂ ਮਾਫ਼ੀ ਚਾਹੁੰਦਾ ਆ। ਤੇ ਜੀ ਜਿੱਦਾਂ ਮੈਂ ਆਵਾਜ਼ ਕੱਟੀ ਸੀ ਵਿੱਚੋਂ ਹਵਾ ਦੀ, ਉਹਦੇ ਕਰਕੇ ਜੀ ਵਿੱਚੋਂ ਕਈ ਵਰਡਿੰਗਾਂ ਵੀ ਖਰਾਬ ਹੋਈਆਂ ਆ। ਸੋ ਜੀ ਮੈਂ ਪੂਰੀ ਤਰ੍ਹਾਂ ਵਲੋਗ 'ਚੋਂ ਵਰਡਿੰਗਾਂ ਕੱਟ ਨਹੀਂ ਸਕਿਆ ਹੈਗਾ, ਤੇ ਜੀ ਕੋਈ ਇੱਦਾਂ ਆ ਗਈ ਹੋਵੇ ਤਾਂ ਮਾਫ਼ ਕਰਿਓ।
ਅਸੀਂ ਜੀ ਆਏ ਸੀ ਇੱਥੇ ਕੰਧ ਸਾਹਿਬ ਗੁਰਦੁਆਰਾ। ਉੱਥੇ ਇੱਕ ਵੀਰ ਕਹਿੰਦਾ ਮੇਰੇ ਤੇ ਜੀ ਦਸਤਾਰ ਸਜਾਓ, ਤੇ ਹੁਣ ਭਾਜੀ ਦਸਤਾਰ ਸਜਾਉਂਦੇ ਆ, ਮੈਂ ਨਾਲ ਨਾਲ ਹਲਕੇ ਮੋਟੇ ਸਫਾਈ ਕਰੀ ਜਾਂਦੇ ਆ। ਤੇ ਦਿਖਾਉਂਦੇ ਆ ਜੀ ਫਿਰ ਤੁਹਾਨੂੰ ਆਪਾਂ ਇੱਥੇ ਵੀ ਮੇਲੇ ਦੀ ਵੀਡੀਓ। ਦੇਖ ਸਕਦੇ ਹੋ ਜੀ ਤੁਸੀਂ।
ਵਾਹਿਗੁਰੂ ਦਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ। ਸੁਖ ਜੀਵਨ ਹਰਮਨ ਸਿੰਘ ਜੀ, ਇਹਨਾਂ ਨੇ ਮੇਰੇ ਦਸਤਾਰ ਬੰਨ੍ਹੀ ਜੇ। ਤੇ ਬਾਕੀ ਇਹ ਆਪਣੇ ਵੀਰ ਭਰਾ ਦਰਬਾਰ ਤੇ ਆਏ ਸੀ ਤੇ ਮੈਂ ਇਹਨਾਂ ਨੂੰ ਕਿਹਾ, ਵੀਰ ਜੀ ਦਸਤਾਰ ਬੰਨ੍ਹ ਦੇ, ਫੇਰ ਇਹਨਾਂ ਨੇ ਬੰਨ੍ਹ ਕੇ ਦਿੱਤੀ ਏ। ਬਾਕੀ ਵਾਹਿਗੁਰੂ ਇਹਨਾਂ ਦਾ ਭਲਾ ਕਰੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਕਾਰੋਬਾਰ 'ਚ ਵਾਧੇ ਪਾਏ, ਕਮਾਈਆਂ 'ਚ ਵਾਧੇ ਪਾਏ, ਬਰਕਤਾਂ ਪਾਏ, ਸਤਿਗੁਰੂ ਮਿਹਰ ਕਰੇ, ਇਹਨਾਂ ਨੂੰ ਬਾਹਰ ਭੇਜੇ। ਹਾਂਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਸੀਂ ਅੰਦਰ ਦੇ ਦਰਸ਼ਨ ਕਰ ਸਕਦੇ ਹੋ, ਕਿੰਨੇ ਵਧੀਆ ਤਰੀਕੇ ਨਾਲ ਜੀ ਮਹਾਰਾਜ ਸਾਹਿਬ ਜੀ ਦਾ ਸਰੂਪ ਸਜਾਇਆ ਆ, ਦੇਖ ਸਕਦੇ ਹੋ ਜੀ ਤੁਸੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ ਤੁਸੀਂ, ਦੇਖ ਸਕਦੇ ਹੋ ਜੀ ਤੁਸੀਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੇ ਜੀ ਮੇਰੇ ਤੋਂ ਆਹ ਵਾਲੀ ਵੀਡੀਓ ਬਣਾਉਂਦੇ ਕੋਈ ਵੀ ਗਲਤੀ ਹੋ ਗਈ ਹੋਵੇ ਤੇ ਜੀ ਮਾਫ ਕਰਿਓ, ਕਿਉਂਕਿ ਜੀ ਅਕਸਰ ਜਿੱਦਣ ਅਸੀਂ ਆਹ ਵਲੋਗ ਬਣਾਇਆ, ਉੱਦਣ ਦਾ ਪੂਰਾ ਦਿਨ ਜੀ ਅਸੀਂ ਬਹੁਤ ਬਿਜ਼ੀ ਰਹੇ ਸੀ। ਸੋ ਜੀ ਵਿੱਚੋਂ ਮੈਂ ਬਿਮਾਰ ਹੋ ਗਿਆ ਸੀ, ਸੋ ਇਸ ਕਰਕੇ ਜੀ ਜਿਹੜਾ ਮੈਂ ਵਲੋਗ ਆ ਥੋੜ੍ਹਾ ਜਿਹਾ ਲੇਟ ਪੋਸਟ ਕੀਤਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੇ ਜੀ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੀ ਫੋਟੋ ਮੈਂ ਲਾਸਟ 'ਚ ਲਾ ਦੂੰਗਾ। ਤੇ ਜੀ ਬਟਾਲੇ ਦੇ ਲੜਕੇ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਕਿ ਨਿੱਕੇ ਨਿੱਕੇ ਬੱਚੇ ਨੂੰ ਵੀ ਜੀ ਦਸਤਾਰ ਦਾ ਬਹੁਤ ਵਧੀਆ ਸ਼ੌਂਕ ਆ। ਇਹ ਸ਼ੌਂਕ ਜੀ ਮਾੜਾ ਨਹੀਂ ਗਾ, ਸਗੋਂ ਅੱਗੇ ਜਾ ਕੇ ਬਹੁਤ ਇਹ ਇੱਕ ਸਾਰਾ ਟੈਲੈਂਟ ਆ ਆਪਣੇ ਅੰਦਰ। ਇਹ ਜੀ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਜੀ ਆਪਾਂ ਦਰਸ਼ਨ ਕਰ ਲਏ ਸੀ ਤੇ ਨਾਲ ਤੁਹਾਨੂੰ ਵੀ ਕਰਾ ਦਿੱਤੇ। ਦੋਸਤੋ, ਆਪਾਂ ਤੁਹਾਨੂੰ ਆਏ ਅੰਦਰ ਚੰਗੀ ਤਰ੍ਹਾਂ ਦਰਸ਼ਨ ਕਰਾਤੇ ਸੀ। ਜੇ ਕੋਈ ਵੀ ਦਰਸ਼ਨ ਕਰਵਾਉਂਦਿਆਂ ਹੋਇਆ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਜੀ। ਤੇ ਜੀ ਜਿਹੜੇ ਵੀਰ ਦੇ ਭਾਜੀ ਨੇ ਦਸਤਾਰ ਸਜਾਈ ਸੀ, ਉਹ ਵੀਰ ਬਹੁਤ ਖੁਸ਼ ਹੋਇਆ ਦਸਤਾਰ ਸਜਾਉਣ ਤੋਂ ਬਾਅਦ। ਬਾਕੀ ਤੁਸੀਂ ਭਾਜੀ ਦਾ ਸਜਾਈ ਸਕਦੇ ਹੋ। ਮੈਂ ਉਹ ਕਲਿੱਪ ਐਡ ਕਰ ਦੂੰਗਾ ਜਿਸ ਵਿੱਚ ਜੀ ਉਸਨੇ ਬਹੁਤ ਖੁਸ਼ ਹੋ ਕੇ ਆਪਣੀ ਖੁਸ਼ੀ ਬਿਆਨ ਕੀਤੀ ਹੈ ਜੀ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।
ਵਾਹਿਗੁਰੂ ਜੀ, ਤੁਸੀਂ ਬਾਹਰ ਦਾ ਵਿਊ ਦੇਖ ਸਕਦੇ ਹੋ ਤੇ ਜੀ ਪੋਸਟਰ ਦੇਖੋ ਜਿਹੜਾ ਦਸਤਾਰ ਮੁਕਾਬਲਾ ਦੀ 24 ਅਗਸਤ ਨੂੰ ਆ। ਸ਼ਾਇਦ ਆਪਾਂ ਇਹਦਾ ਵੀ ਵਲੋਗ ਪੋਸਟ ਕਰੀਏ ਜੇ ਆਪਣਾ ਇੱਥੇ ਜਾਣ ਦਾ ਇਰਾਦਾ ਬਣਿਆ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਜੀ, ਇੰਗਲਿਸ਼ 'ਚ ਵੀ ਜੀ ਤੇ ਪੰਜਾਬੀ 'ਚ ਵੀ ਜੀ ਮੈਂ ਲਾਤਾ ਆ। ਤੁਹਾਡਾ ਜੀ ਬਹੁਤ ਬਹੁਤ ਸ਼ੁਕਰੀਆ ਸਾਡਾ ਵਲੋਗ ਦੇਖਣ ਲਈ। ਇੱਦਾਂ ਹੀ ਜੀ ਸਾਡੇ ਵਲੋਗਾਂ ਨੂੰ ਪਿਆਰ ਦਿੰਦੇ ਰਹੋ। ਤੇ ਜੀ ਪਾਰਟ 6 ਵੀ ਜੀ ਹੁਣ ਕਮਿੰਗ ਸੂਨ ਆ, ਪਾਰਟ 5, 6 ਫੁੱਲ ਵਲੋਗ ਜੀ ਸਾਡੇ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।